ਨਹੀਂ ਸਕਦਾ ਹੈਗਾ।
ਹੂੰ।
ਸੇਵਾ ਕਰੂਗਾ ਕੀ?
ਹੂੰ।
ਬਸ ਉੱਪਰ ਕੀ।
ਨਹੀਂ, ਪਤਾ ਕੀ, ਜੇ ਕੋਈ ਤੈਨੂੰ ਦੁੱਖ ਤਕਲੀਫ ਹੈ, ਤੂੰ ਸਿਰਫ ਮੈਨੂੰ ਦੱਸ ਤਾਂ ਦੇ, ਬਾ- ਬਾਬਾ ਜੀ, ਮੈਨੂੰ ਆਹ ਤਕਲੀਫ ਆ। ਦੇਖ, ਆਪਾਂ ਹੁਣ ਹਸਪਤਾਲ 'ਚ ਬੈਠੇ ਹਾਂ, ਕਾਹਦੇ ਵਾਸਤੇ ਬੈਠੇ ਹਾਂ? ਤੇਰੀ ਸੇਵਾ 'ਚ ਵਾਸਤੇ ਬੈਠੇ ਹਾਂ। ਜਿੰਨੀ ਤੇਰੀ ਸੇਵਾ ਹੋਊਗੀ, ਮੈਂ ਕਰੂੰਗਾ। ਕੁਛ ਖਾਣਾ ਪੀਣਾ ਵਾ, ਜਿਹੜੀ ਚੀਜ਼ ਤੇਰਾ ਦਿਲ ਕਰਦਾ ਖਾਣ ਨੂੰ, ਤੂੰ ਮੈਨੂੰ ਦੱਸ ਦੇ।
ਨਹੀਂ ਹੈਗਾ।
ਹੈਂ?
ਦਿਲ ਕਰਦਾ ਹੀ ਨਹੀਂ ਗਾ।
ਹੈਂ?
ਖਾਣ ਤੋਂ ਦਿਲ ਕਰਦਾ ਹੀ ਨਹੀਂ ਹੈਗਾ।
ਨਹੀਂ, ਕੋਈ ਮਸੰਮੀ ਖਾਣੀ ਆ, ਜੂਸ ਪੀਣਾ ਵਾ, ਦੁੱਧ ਪੀਣਾ ਵਾ, ਚਾਹ ਪੀਣੀ ਆ, ਰੋਟੀ ਖਾਣੀ ਆ, ਤੂੰ ਦੱਸ ਮੈਨੂੰ ਰਾਜੇ।
ਇਹਦੇ ਵਿੱਚ ਕੁਛ ਨਹੀਂ, ਉਹ ਜਦ ਪਾ ਲੈਂਦੇ।
ਨਹੀਂ, ਦੇਖ ਮੇਰੀ ਗੱਲ ਸੁਣ।
ਲੜਦਾ ਹੈ।
ਜਿਹੜੀ ਤੰਦਰੁਸਤੀ ਹੈ, ਇਹ ਤਾਂ ਗੁਰੂ ਸਾਹਿਬ ਨੇ ਬਖਸ਼ਣੀ ਆ।
ਬਸ।
ਜਿਹੜੀ ਮੇਰੀ ਡਿਊਟੀ ਆ, ਮੈਂ ਤੇਰੀ ਸੇਵਾ ਕਰਨੀ ਆ। ਨਾ ਤੰਗ ਨਾ ਹੋ ਮੇਰਾ ਭਾਈ ਬਣ ਕੇ, ਤੰਗ ਨਾ ਹੋ।
ਮੈਂ ਜੀ ਕਿਸੇ ਨੂੰ ਤੰਗ ਕਰ ਤੰਗ ਕਰ ਨਹੀਂ ਰਾਜੀ ਹੈਗਾ।
ਨਾ, ਤੰਗ ਨਹੀਂ ਹੋਣਾ। ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਜੋ ਗੁਰੂ ਸਾਹਿਬ ਨੇ ਚਾਹਿਆ, ਉਹ ਹੋਣਾ ਤਾਂ ਉਦਾਂ ਹੀ ਆ।
ਜਿਹੜੀ ਤੁਸੀਂ ਗੱਲ ਕਿਹਾ ਸੀ,
ਹਾਂ।
ਮੈਂ ਰੋਂਦਾ ਨਹੀਂ ਹੈਗਾ।
ਮੈਂ ਤੇਰੀ ਗੱਲ ਨਾਲ ਸਮਝਦਾ।
ਹਾਂ ਹਾਂ, ਪਰ ਮੇਰਾ ਹੁਣ ਇਹਦੇ ਵਿੱਚ ਰਿਕਾਰਡ
ਕੋਈ ਨਹੀਂ, ਕੋਈ ਬਸ ਚਿੰਤਾ ਨਾ ਕਰ, ਤੂੰ ਮੇਰਾ ਭਾਈ ਆ, ਬਸ ਮੇਰੇ ਪਿਓ ਸਮਾਨ ਆ।
ਮੈਨੂੰ ਵੀ ਸ਼ਰਮ ਆਉਂਦਾ ਵੀ ਨਾ ਭੈਣਾਂ ਜਿਹੜੀਆਂ ਜਿਹੜੀਆਂ ਮੇਰੇ ਤੋਂ ਭਰੋਸਾ।
ਨਾ ਨਾ। ਨਾ। ਕੋਈ ਕੋਈ ਗੱਲ ਨਹੀਂ। ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕਿਸੇ ਨੇ ਨਹੀਂ ਤੈਨੂੰ ਮਿਲਣਾ। ਜੇ ਤੈਨੂੰ ਕਿਸੇ ਨੇ ਮਿਲਣਾ ਹੁੰਦਾ, ਤੇਰਾ ਭਤੀਜਾ ਤੈਨੂੰ ਮੇਰੇ ਕੋਲ ਛੱਡ ਕੇ ਕਿਉਂ ਜਾਂਦਾ?
ਨਹੀਂ ਜੀ, ਜਿਹੜੀ ਮੈਡਮਾਂ ਹੁੰਦੀਆਂ ਨੇ।
ਕੋਈ ਗੱਲ ਨਹੀਂ, ਦੇਖ, ਤੇਰੀ ਮਾਂ ਵੀ ਮੈਂ ਵਾਂ, ਤੇਰਾ ਪਿਓ ਵੀ ਮੈਂ ਵਾਂ, ਤੇਰਾ ਪੁੱਤ ਵੀ ਮੈਂ ਵਾਂ, ਤੇਰਾ ਭਾਈ ਵੀ ਮੈਂ ਵਾਂ। ਸਾਰੇ ਰਿਸ਼ਤੇ ਤੂੰ ਮੇਰੇ ਚੋਂ ਲੱਭ ਲਾ।
ਨਹੀਂ, ਦੁਨੀਆ ਦੇ ਵਿੱਚ
ਕੋਈ ਨਹੀਂ ਇੱਥੇ ਸੰਸਾਰ 'ਚ ਕਿਸੇ ਦਾ ਹੈਗਾ।
ਹਾਂ, ਤੁ ਮੈਨੂੰ ਸੰਸਕਾਰ ਮਿਲਿਆ, ਹਰੇਕ ਬਾਪੂ ਬਾਪੂ ਕਰਦਾ ਹੋਵੇ ਮੈਨੂੰ।
ਹਾਂ।
ਮਤਲਬ ਹੈ ਜੀ, ਕੋਈ ਗੱਲ ਨਹੀਂ ਹੈਗੀ ਪਰ
ਯਾਨੀ ਕਿ ਇਸ ਸੰਸਾਰ 'ਚ ਤੇਰਾ ਇੱਕ ਵਾਹਿਗੁਰੂ ਆ।
ਬਸ।
ਤੇ ਮੈਂ ਜਿੱਥੇ ਆਪਾਂ ਬੈਠੇ ਆ, ਆਪਣਾ ਘਰ 'ਚ, ਆਸ਼ਰਮ 'ਚ, ਬਸ ਮੈਂ ਤੇਰੀ ਸੇਵਾ ਕਰ ਸਕਦਾ, ਮੈਂ ਹੋਰ ਕੁਝ ਨਹੀਂ ਮੁਨੀ ਜੀ ਕਰ ਸਕਦਾ।
ਹਾਂਜੀ।
ਤੈਨੂੰ ਸਾਹ ਨਹੀਂ ਧਾਰਾ ਲੈ ਕੇ ਦੇਣਾ ਕਿਤੋਂ ਮੈਂ, ਨਾ ਮੇਰੇ 'ਚ ਤਾਕਤ ਆ ਵੀ ਤੈਨੂੰ ਮੈਂ ਰੱਬ ਨਾਲ ਟੱਕਰ ਲੈ ਕੇ ਤੈਨੂੰ ਬਚਾ ਲਵਾਂ। ਕੋਈ ਜਾਣੀ ਜਿੰਨੇ ਵੀ ਹੈਗੇ ਸਵਾਸ ਤੇਰੇ ਵਧੀਆ ਤੰਦਰੁਸਤੀ ਨਾਲ ਨਿਕਲਣ, ਠੀਕ ਹੈ? ਚਲੋ ਠੀਕ ਹੈ। ਜਾਣੀ ਫਿਕਰ ਨਾ ਕਰ ਕੋਈ ਵੀ, ਕੋਈ ਫਿਕਰ ਨਾ ਕਰ, ਗੁਰੂ ਸਾਹਿਬ ਕਿਰਪਾ ਕਰੂਗੇ।